ਜੋ ਸਰਕਾਰਾਂ ਕੋਈ ਧੱਕਾ ਕਰਦੀਆਂ, ਸਰਕਾਰਾਂ ਦੀ ਸੋਚ ਹੋਰ ਸੀ ਕਿ ਉਹ ਸਮਝਦੀਆਂ ਸੀ ਵੀ ਐਸਕੇਐਮ ਟੁੱਟਿਆ ਹੋਇਆ ਹੈ, ਜਥੇਬੰਦੀਆਂ ਪਾਸੇ ਨੇ, ਸ਼ਾਇਦ ਅਸੀਂ ਕੋਈ ਇਸ ਤਰ੍ਹਾਂ ਦਾ ਦਬਾਅ ਕਰਕੇ ਜਾਂ ਅਸੀਂ ਰੋਕਾਂ ਲਾ ਕੇ ਜਾਂ ਉਹਨਾਂ ਨੂੰ ਗੋਲੀਆਂ ਚਲਾ ਕੇ ਉਹਨਾਂ ਤੇ ਅਥਰੂ ਗੈਸ ਛੱਡ ਕੇ ਸਿਆਸੀ ਦਬਾ ਲਵਾਂਗੇ। ਸਰਕਾਰ ਧੱਕਾ ਕਰ ਰਹੀ, ਉਹਨੂੰ ਅਲਟੀਮੇਟ ਦੇਣ ਵਾਸਤੇ, ਉਹਨੂੰ ਦੱਸਣ ਵਾਸਤੇ ਸਿਰਫ 3 ਘੰਟੇ ਦਾ ਪ੍ਰੋਗਰਾਮ ਦਿੱਤਾ ਕਿ ਜੇਕਰ ਸਰਕਾਰ ਸਹੀ ਰਾਹ ਤੇ ਨਾ ਆਈ, ਉਹਨਾਂ ਕਿਸਾਨਾਂ ਦੇ ਰਸਤੇ ਨਾ ਛੱਡੇ ਜਾਂ ਉਹਨਾਂ ਦਾ ਕੋਈ ਬਹਿ ਕੇ ਹੱਲ ਨਾ ਕੱਢਿਆ ਮੀਟਿੰਗਾਂ ਦੇ ਵਿੱਚ, ਤਾਂ ਫਿਰ ਸਾਡੀ 18 ਤਰੀਕ ਦੀ ਇੱਕ ਲੁਧਿਆਣੇ ਮੀਟਿੰਗ ਰੱਖੀ ਹੋਈ ਹੈ, ਉਹਦੇ ਵਿੱਚ ਅਸੀਂ ਵੱਡਾ ਫੈਸਲਾ ਸਰਕਾਰ ਦੇ ਖਿਲਾਫ ਕੋਈ ਵੱਡਾ ਫੈਸਲਾ ਐਸਕੇਐਮ ਲਵਾਂਗੇ।
ਸੋ ਸਾਨੂੰ ਪਰਚਾ ਪੁਰਚਿਆਂ ਦਾ ਕੋਈ ਡਰ ਨਹੀਂਗਾ। ਜਿਹੜੇ ਦੇਸ਼ ਦੇ ਲੋਕ ਆ, ਜੇ ਇਹ ਡਰ ਹੁੰਦਾ ਤਾਂ ਭਗਤ ਸਿੰਘ ਹੋਰੀਂ ਕਿਉਂ ਕੁਰਬਾਨੀਆਂ ਦਿੰਦੇ? ਜੇ ਇਹ ਡਰ ਹੁੰਦਾ ਤੇ ਸ਼ਹੀਦ ਊਧਮ ਸਿੰਘ ਵਰਗੇ 21 ਸਾਲਾਂ ਬਾਅਦ ਕਿਉਂ ਬਦਲਾ ਲੈਂਦੇ? ਜੇ ਇਹ ਡਰ ਹੀ ਹੁੰਦਾ ਤਾਂ ਇੰਦਰਾ ਗਾਂਧੀ ਤੋਂ ਹਿਸਾਬ ਕਿਤਾਬ ਨਾ ਲੈਂਦੇ, ਵੈਦਾ ਤੋਂ ਹਰਿਮੰਦਰ ਸਾਹਿਬ ਢਾਏ ਦਾ ਹਿਸਾਬ ਨਹੀਂ ਸੀ ਅਸੀਂ ਲੈ ਸਕਦੇ। 2021 ਚ ਕਾਨੂੰਨ ਵਾਪਸ ਲਏ, ਵਾਅਦਾ ਕੀਤਾ ਸੀ ਕਿ ਐਮਐਸਪੀ ਤੇ ਉਹਨੂੰ ਕਾਨੂੰਨੀ ਰੂਪ ਦੇਣ ਵਾਸਤੇ ਕਮੇਟੀ ਬਣਾਈ ਜਾਊਗੀ, ਜਿਹਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਲਏ ਜਾਣਗੇ।
ਤੁਸੀਂ ਦੇਖ ਰਹੇ ਹੋ D5 channel Punjabi. ਤਾਂ ਅੱਜ ਦੀ ਗੱਲ ਕਰੀਏ ਤਾਂ ਐਸਕੇਐਮ ਵੱਲੋਂ ਇੱਕ ਵੱਡਾ ਐਲਾਨ ਕੀਤਾ ਸੀਗਾ ਕਿ 3 ਤੋਂ 4 ਘੰਟੇ ਲਈ ਜਿੰਨੇ ਟੋਲ ਪਲਾਜ਼ੇ ਨੇ ਪੰਜਾਬ ਦੇ, ਸਾਰੇ ਫ੍ਰੀ ਕੀਤੇ ਜਾਣਗੇ ਤੇ ਉਹੀ ਤਸਵੀਰਾਂ ਅੱਜ ਤੁਹਾਨੂੰ ਦਿਖਾਉਣੇ ਆ। ਫਿਰੋਜ਼ਪੁਰ ਜ਼ਿਲ੍ਹੇ ਦਾ ਤਲਵੰਡੀ ਕਸਬਾ ਹੈਗਾ, ਤਲਵੰਡੀ ਕਸਬੇ ਦੇ ਕੋਲ ਇੱਕ ਜਿਹੜਾ ਟੋਲ ਪਲਾਜ਼ਾ ਹੈ ਜਿਹੜਾ, ਉਹ ਵੀ ਫ੍ਰੀ ਕੀਤਾ ਗਿਆ ਹੈ। ਉਸ ਟੋਲ ਪਲਾਜ਼ੇ ਤੇ ਅਸੀਂ ਮੌਜੂਦ ਹੈ ਤਲਵੰਡੀ ਦੇ ਨਾਲ, ਕਿਉਂਕਿ ਸ਼੍ਰੀ ਮੁਕਤਸਰ ਸਾਹਿਬ ਤਾਂ ਬਠਿੰਡਾ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹ ਜਿਹੜਾ ਨੈਸ਼ਨਲ ਹਾਈਵੇ ਜਾਂਦਾ, ਤਾਂ ਉਸ ਟੋਲ ਪਲਾਜ਼ੇ ਨੂੰ ਫ੍ਰੀ ਕੀਤਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਐਸਕੇਐਮ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਤਮਾਮ ਜਥੇਬੰਦੀਆਂ ਦੇ ਆਗੂ, ਵਰਕਰ ਉੱਥੇ ਪਹੁੰਚੇ ਹੋਏ ਨੇ ਤੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਾਂਗੇ ਕਿਉਂਕਿ ਜੋ ਗੈਰ ਸਿਆਸੀ ਐਸਕੇਐਮ ਹੈ, ਉਹਨਾਂ ਵੱਲੋਂ ਦਿੱਲੀ ਨੂੰ ਕੂਚ ਕੀਤਾ ਗਿਆ ਸੀਗਾ, ਤਾਂ ਹਰਿਆਣੇ ਤੇ ਬਾਰਡਰ ਤੇ ਕਾਫੀ ਉਹਨਾਂ ਦਾ ਹਰਿਆਣੇ ਦੇ ਨਾਲ ਜਿਹੜਾ ਹਾਲਾਤ ਜਿਹੜੇ ਉਹ ਚਿੰਤਾਜਨਕ ਬਣੇ ਹੋਏ ਨੇ, ਉਸ ਨੂੰ ਲੈ ਕੇ ਜਿਹੜੀਆਂ ਐਸਕੇਐਮ ਦੀਆਂ ਜਥੇਬੰਦੀਆਂ ਉਹਨਾਂ ਵੱਲੋਂ ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਚੈਲੰਜ ਕੀਤਾ ਜਾ ਰਿਹਾ ਹੈ ਭਾਰਤ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ। ਗੱਲਬਾਤ ਕਰਦੇ ਹਾਂ, ਕੌਮੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਬਿੰਦਰ ਗੋਲੇਵਾਲਾ। ਗੋਲੇਵਾਲਾ ਜੀ, ਐਸਕੇਐਮ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਹੈ, ਪਹਿਲਾਂ ਸਿਰਫ ਤੇ ਸਿਰਫ ਜਿਹੜਾ 16 ਤਰੀਕ ਦਾ ਲਿਆ ਸੀ, 16 ਤਰੀਕ ਨੂੰ ਪੂਰਾ ਭਾਰਤ ਪੰਜਾਬ ਬੰਦ ਕੀਤਾ ਜਾਵੇਗਾ, ਤੇ ਆਹ ਤੁਹਾਨੂੰ ਤੁਰੰਤ ਫੈਸਲਾ ਲੈਣਾ ਪੈ ਗਿਆ।
ਦੇਖੋ, ਜਦ ਸਰਕਾਰਾਂ ਕੋਈ ਧੱਕਾ ਕਰਦੀਆਂ, ਸਰਕਾਰਾਂ ਦੀ ਸੋਚ ਹੋਰ ਸੀ ਕਿ ਉਹ ਸਮਝਦੀਆਂ ਸੀ ਵੀ ਐਸਕੇਐਮ ਟੁੱਟਿਆ ਹੋਇਆ ਹੈ, ਜਥੇਬੰਦੀਆਂ ਪਾਸੇ ਨੇ, ਸ਼ਾਇਦ ਅਸੀਂ ਕੋਈ ਇਸ ਤਰ੍ਹਾਂ ਦਾ ਦਬਾਅ ਕਰਕੇ ਜਾਂ ਅਸੀਂ ਰੋਕਾਂ ਲਾ ਕੇ ਜਾਂ ਉਹਨਾਂ ਨੂੰ ਗੋਲੀਆਂ ਚਲਾ ਕੇ ਉਹਨਾਂ ਤੇ ਅਥਰੂ ਗੈਸ ਛੱਡ ਕੇ ਸਿਆਸੀ ਦਬਾ ਲਵਾਂਗੇ, ਪਰ ਨਹੀਂ, ਇਹ ਨਹੀਂ ਹੋ ਸਕਦਾ। ਸੋ ਇਸੇ ਕਰਕੇ ਐਸਕੇਐਮ ਨੂੰ ਕੱਲ ਸਪੈਸ਼ਲੀ ਮੀਟਿੰਗ ਬੁਲਾਉਣੀ ਪਈ। ਜਲੰਧਰ ਵਿੱਚ ਐਸਕੇਐਮ ਦੇ 37 ਜਥੇਬੰਦੀਆਂ ਦੀ ਮੀਟਿੰਗ ਹੋਈ ਔਰ ਇਹ ਵਿਚਾਰ ਬਣੀ ਕਿ ਸਾਨੂੰ ਚਾਹੇ ਸਾਡਾ 16 ਦਾ ਬਹੁਤ ਵੱਡਾ ਪ੍ਰੋਗਰਾਮ ਸਾਡੇ ਜ਼ੋਰ ਲੱਗਾ ਹੋਇਆ ਹੈ, ਕਿਉਂਕਿ ਸਾਰੇ ਭਾਰਤ ਬੰਦ ਦਾ ਸੱਦਾ ਹੈਗਾ, ਜਿਹਦੇ ਵਿੱਚ ਟ੍ਰੇਡ ਯੂਨੀਅਨ ਵਿੱਚ ਸਾਰੇ ਸਾਰੇ ਸਾਡੇ ਮਜ਼ਦੂਰ ਵੀ ਨੇ ਵਿੱਚ ਉਹਦੇ, ਸਾਡੇ ਸਾਰੇ ਦੁਕਾਨਦਾਰ, ਵਪਾਰੀ, ਸਾਰੇ ਲੋਕ, ਆੜ੍ਹਤੀਏ ਲੋਕ ਨੇ ਸਾਰੇ ਵਿੱਚ ਨੇ। ਪਰ ਸਾਨੂੰ ਸਪੈਸ਼ਲ ਅੱਜ ਦਾ ਤਾਂ ਹੀ ਰੱਖਣਾ ਪਿਆ ਕਿ ਸਰਕਾਰ ਧੱਕਾ ਕਰ ਰਹੀ, ਉਹਨੂੰ ਅਲਟੀਮੇਟ ਦੇਣ ਵਾਸਤੇ, ਉਹਨੂੰ ਦੱਸਣ ਵਾਸਤੇ ਸਿਰਫ 3 ਘੰਟੇ ਦਾ ਪ੍ਰੋਗਰਾਮ ਦਿੱਤਾ ਕਿ ਜੇਕਰ ਸਰਕਾਰ ਸਹੀ ਰਾਹ ਤੇ ਨਾ ਆਈ, ਉਹਨਾਂ ਕਿਸਾਨਾਂ ਦੇ ਰਸਤੇ ਨਾ ਛੱਡੇ ਜਾਂ ਉਹਨਾਂ ਦਾ ਕੋਈ ਬਹਿ ਕੇ ਹੱਲ ਨਾ ਕੱਢਿਆ ਮੀਟਿੰਗਾਂ ਦੇ ਵਿੱਚ, ਤਾਂ ਫਿਰ ਸਾਡੀ 18 ਤਰੀਕ ਦੀ ਇੱਕ ਲੁਧਿਆਣੇ ਮੀਟਿੰਗ ਰੱਖੀ ਹੋਈ ਹੈ, ਉਹਦੇ ਵਿੱਚ ਅਸੀਂ ਵੱਡਾ ਫੈਸਲਾ ਸਰਕਾਰ ਦੇ ਖਿਲਾਫ ਕੋਈ ਵੱਡਾ ਫੈਸਲਾ ਐਸਕੇਐਮ ਲਵਾਂਗੇ, ਤਾਂ ਜੋ ਸਰਕਾਰ ਨੂੰ ਮਜਬੂਰ ਕਰ ਦਿਆਂਗੇ। ਜਿਸ ਤਰ੍ਹਾਂ ਪਹਿਲਾਂ ਮਜਬੂਰ ਕੀਤਾ ਸੀ ਅਸੀਂ ਸੰਘਰਸ਼ ਦੇ ਵਿੱਚ, ਇਸ ਤਰ੍ਹਾਂ ਮਜਬੂਰ ਕਰ ਦਿਆਂਗੇ। ਸੋ ਤਾਂ ਕਰਕੇ ਸਾਨੂੰ ਅੱਜ ਦਾ ਫੈਸਲਾ ਜੋ ਹੈਗਾ ਉਹ ਜੋ ਸਰਕਾਰ ਉੱਥੇ ਬੜੀਆਂ ਵੱਡੀਆਂ ਰੋਕਾਂ ਲਾਈਆਂ ਆਈਆਂ, ਦੇਖੋ ਜਿਵੇਂ ਇੱਕ ਬਾਹਰਲੇ ਲੋਕਾਂ ਨੂੰ ਰੋਕਣਾ ਹੁੰਦਾ, ਇੱਕ ਅਥਰੂ ਗੈਂਡ ਉੱਤੋਂ ਸਿੱਟੇ ਜਾ ਰਹੇ ਆ, ਲੋਕ ਜ਼ਖਮੀ ਕੀਤਾ ਜਾ ਰਿਹਾ ਹੈ, ਇਸ ਤਰ੍ਹਾਂ ਬਾਹਰਲਿਆਂ ਵਾਲਾ ਵਿਹਾਰ ਜੋ ਸਰਕਾਰ ਕਰ ਰਹੀ ਹੈ ਅੰਨਦਾਤੇ ਦੇ ਨਾਲ, ਇੱਕ ਮਜ਼ਦੂਰਾਂ ਦੇ ਨਾਲ, ਜਿਹਦੇ ਸਿਰ ਤੇ ਦੇਸ਼ ਪਲਦਾ ਹੈਗਾ, ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਸਮਝਿਆ ਜਾ ਰਿਹਾ, ਬੇਗਾਨੇ ਸਮਝਿਆ ਜਾ ਰਿਹਾ ਹੈ, ਤਾਂ ਸਾਡਾ ਫਰਜ਼ ਬਣਦਾ ਸਾਡੇ ਭਰਾਵਾਂ ਨਾਲ ਜੇ ਧੱਕਾ ਹੋਇਆ ਤਾਂ ਉਹਨਾਂ ਦੀ ਮਦਦ ਕਰਨਾ, ਉਹਨਾਂ ਦੇ ਨਾਲ ਖੜਨਾ ਸਾਡਾ ਫਰਜ਼ ਬਣਦਾ ਸੀ। ਐਸਕੇਐਮ ਦਾ ਇਹ ਫਰਜ਼ ਹੈ। ਐਸਕੇਐਮ ਬਹੁਤ ਵੱਡੀ ਸੰਸਥਾ ਹੈ, 450 ਤੋਂ ਉੱਪਰ ਜਥੇਬੰਦੀ ਜੋ ਕੱਲ੍ਹ ਨੂੰ ਭਾਰਤ ਬੰਦ ਕਰ ਰਹੀ ਹੈ। ਸੋ ਸਾਰਾ ਜਿਹੜਾ ਦੇਸ਼ ਹੈਗਾ ਇਹਨਾਂ ਕਿਸਾਨਾਂ ਦੇ ਨਾਲ ਖੜੇਗਾ। ਜੇ ਸਰਕਾਰ ਨੇ ਆਪਣੇ ਗੱਲ ਤੇ ਨਾ ਆਈ, ਜੇ ਇਹਨਾਂ ਨਾਲ ਫੈਸਲਾ ਨਾ ਕੀਤਾ, ਜੇ ਰੋਕਾਂ ਨਾ ਛੱਡੀਆਂ, ਤਾਂ ਸਰਕਾਰ ਬਹੁਤ ਐਸਕੇਐਮ ਬਹੁਤ ਵੱਡੇ ਫੈਸਲੇ ਲੈ ਸਕਦਾ ਹੈ।
ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਉਹ ਤੁਹਾਡੀਆਂ ਮੰਗਾਂ ਹੈਗੀਆਂ ਸਾਂਝੀਆਂ, ਭਲਾ ਗੈਰ ਸਿਆਸੀ ਐਸਕੇਐਮ ਹੋਵੇ, ਭਲਾ ਐਸਕੇਐਮ ਹੋਵੇ, ਕਿਉਂਕਿ ਜੋ ਕੇਂਦਰ ਸਰਕਾਰ ਤੇ ਜੋ ਤੁਸੀਂ ਦਿੱਲੀ ਦੇ ਵਿੱਚ ਧਰਨਾ ਲਾਇਆ ਸੀਗਾ ਉਸ ਦੀ ਸਮਾਪਤੀ ਹੁੰਦੀ ਹੈ, ਉਸ ਵਕਤ ਜਿਹੜਾ ਭਰੋਸਾ ਤੁਹਾਨੂੰ ਦਿੱਤਾ ਸੀ ਕੇਂਦਰ ਸਰਕਾਰ ਨੇ। ਸਾਂਝੀਆਂ ਮੰਗਾਂ, ਕੱਲਾ ਗੈਰ ਸਿਆਸੀ ਐਸਕੇਐਮ ਨੂੰ ਕਿਉਂ ਜਾਣਾ ਪਿਆ? ਉਦੋਂ ਕਿਉਂ ਨਹੀਂ ਤੁਸੀਂ ਇਕੱਠੇ ਹੋ ਕੇ ਚੱਲੇ? ਹੋ ਸਕਦਾ ਕਿਤੇ ਨਾ ਕਿਤੇ ਜਦੋਂ ਤੁਸੀਂ ਅਲੱਗ-ਅਲੱਗ ਹੋਏ ਆ, ਇਸ ਕਰਕੇ ਜਿਹੜੀ ਸਰਕਾਰ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਨਹੀਂ, ਐਸਕੇਐਮ ਵੱਲੋਂ ਬਹੁਤ ਜ਼ਿਆਦਾ ਇਸ ਗੱਲ ਨੂੰ ਲਿਆ ਜਾ ਰਿਹਾ ਹੈ। ਕਮੇਟੀਆਂ ਬਣਾਈਆਂ ਐਸਕੇਐਮ ਵੱਲੋਂ। ਇਸ ਕਮੇਟੀ ਤਹਿਤ ਹੀ ਜੋ ਪੰਜ ਜਥੇਬੰਦੀਆਂ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਜੋ ਇਕੱਠੀਆਂ ਕੰਮ ਕਰਦੀਆਂ ਸੀ, ਉਹ ਸਾਡੇ ਵਿੱਚ ਆ ਚੁੱਕੀਆਂ ਹਨ। ਔਰ ਇਹਨਾਂ ਵਾਸਤੇ ਡੱਲੇਵਾਲ ਸਾਹਿਬ ਵਾਸਤੇ, ਪੰਧੇਰ ਸਾਹਿਬ ਵਾਸਤੇ ਵੀ ਸਾਡੀਆਂ ਕਮੇਟੀਆਂ ਬਣਾਈਆਂ ਹੋਈਆਂ। ਥੋੜਾ ਜਿਹਾ ਇਹਨਾਂ ਜਥੇਬੰਦੀਆਂ ਨੇ ਵਿਚਾਰ ਨਾ ਕਰਨ ਕਰਕੇ, ਥੋੜਾ ਸਾਡਾ ਪਹਿਲਾਂ ਕੋਈ ਵਿਚਾਰ ਨਾ ਹੋਇਆ ਕਰਕੇ ਤਾਂ ਹੀ ਕਰਕੇ ਜਿਹੜਾ ਹੈਗਾ ਇਹ ਹੋ ਗਿਆ। ਜੇਕਰ ਵਿਚਾਰ ਪਹਿਲਾਂ ਥੋੜੀ ਹੋਈ ਹੁੰਦੀ ਤਾਂ ਕਰਕੇ ਅਸੀਂ ਇਹ ਜਿਹੜਾ ਹੈਗਾ ਅਸੀਂ ਇਕੱਠੇ ਕਰ ਸਕਦੇ ਸੀ। ਔਰ ਗਾਂਹ ਨੂੰ ਸਾਡੀ ਇਹ ਕੋਸ਼ਿਸ਼ ਹੈ, ਅੱਗੇ ਤੋਂ ਸਾਡੀ ਇਹ ਕੋਸ਼ਿਸ਼ ਹੈ, ਐਸਕੇਐਮ ਹਮੇਸ਼ਾ ਕੋਸ਼ਿਸ਼ ਦੇ ਵਿੱਚ ਹੈ ਕਿ ਸਾਰੀਆਂ ਜਥੇਬੰਦੀਆਂ ਅਸੀਂ ਇਕੱਠੇ ਹੋ ਕੇ ਕੰਮ ਕਰੀਏ। ਅਸੀਂ ਪਹਿਲਾਂ ਬੇਨਤੀ ਵੀ ਕੀਤੀ ਸੀ ਔਰ ਸਾਡੀਆਂ ਜਿਹੜੀਆਂ ਕਮੇਟੀਆਂ ਲੱਗੀਆਂ ਵੀ ਹੋਈਆਂ ਹੈਗੀਆਂ, ਪਰ ਕੋਈ ਗੱਲ ਨਹੀਂ, ਜੇਕਰ ਉਹ ਸੱਜਣ ਨਹੀਂ ਕੋਈ ਵਿਚਾਰ ਬਣੀ ਚਲੇ ਗਏ ਨੇ ਤਾਂ ਫਿਰ ਸਾਡੇ ਨੇ, ਫਿਰ ਉਹਨਾਂ ਦਾ ਧੱਕਾ ਜਿਹੜਾ ਹੋਣਾ ਹੈਗਾ ਉਹ ਕਦੇ ਨਹੀਂ ਹੋਣ ਦੇਵਾਂਗੇ। ਐਸਕੇਐਮ ਬਿਲਕੁਲ ਡਟ ਕੇ ਉਹਨਾਂ ਦੇ ਨਾਲ ਖੜੇਗਾ। ਜੋ ਕੁਝ ਵੀ ਕਰਨਾ ਪਿਆ, ਵੱਡੇ ਫੈਸਲੇ ਲੈਣੇ ਪਏ ਤਾਂ ਐਸਕੇਐਮ 18 ਤਰੀਕ ਨੂੰ ਵੱਡੇ ਫੈਸਲੇ ਲੈ ਸਕਦਾ ਹੈ।
ਇਹੀ ਫੈਸਲੇ ਜਿਹੜੇ ਅੱਜ ਤੋਂ ਤੁਹਾਨੂੰ ਲੈਣ ਲਈ ਮਜਬੂਰ ਹੋਣਾ ਪਿਆ, ਇਹੀ ਫੈਸਲੇ ਜੇ ਤੁਸੀਂ ਪਹਿਲਾਂ ਅਗਰ ਇਕੱਠੇ ਹੋ ਕੇ ਲਏ ਹੁੰਦੇ, ਹੋ ਸਕਦਾ ਇਹ ਨੌਬਤ ਹੀ ਨਾ ਆਉਂਦੀ ਜਿਹੜੀ ਅੱਜ ਨੌਬਤ ਉੱਥੇ ਪਹੁੰਚ ਚੁੱਕੀ ਹੈ।
ਦੇਖੋ, ਫਿਰ ਮੈਂ ਬੇਨਤੀ ਕਰਾਂ ਵੀ ਸਾਡੀਆਂ ਕਮੇਟੀਆਂ ਤਾਂ ਐਸਕੇਐਮ ਵੱਲੋਂ ਬਣੀਆਂ ਹੋਈਆਂ, ਥੋੜਾ ਜਿਹਾ ਉਹਨਾਂ ਆਗੂ ਸਾਹਿਬਾਨਾਂ ਨੇ ਥੋੜਾ ਜਿਹਾ ਫੈਸਲਾ ਲੈਣ ਵੇਲੇ ਵਿਚਾਰ ਨਹੀਂ ਕੀਤੀ। ਜੇ ਅਸੀਂ ਵਿਚਾਰ ਇਕੱਠੀ ਕਰ ਲੈਂਦੇ ਤਾਂ ਬਹੁਤ ਵਧੀਆ ਗੱਲ ਸੀ, ਕਿਉਂਕਿ ਕੋਈ ਵੀ ਜਿੱਤ ਜਿਹੜੀ ਹੁੰਦੀ ਹੈ, ਜਦੋਂ ਤਾਕਤ ਬਣ ਜਾਂਦੀ ਹੈ ਨਾ, ਉਦੋਂ ਹੋਰ ਗੱਲ ਹੁੰਦੀ। ਇਸੇ ਤਾਕਤ ਨੂੰ ਇਕੱਠਿਆਂ ਕਰਨ ਵਾਸਤੇ, ਸਰਕਾਰ ਨੂੰ ਦਬਾਉਣ ਵਾਸਤੇ, ਦੱਸਣ ਵਾਸਤੇ ਕਿ ਚਾਹੇ ਅੱਜ ਉਹ ਵੱਖਰੇ ਚਲੇ ਗਏ ਨੇ ਪਰ ਅਸੀਂ ਇੱਕ ਹੀ ਹਾਂ, ਅੱਜ ਨਾ ਕੱਲ ਜਿਹੜੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੀ ਹੋਣ।
ਕਿ ਡੱਲੇਵਾਲਾ ਨੇ ਇਹੀ ਗੱਲ ਕਹੀ, ਜੇਕਰ ਜਿਹੜੀਆਂ ਦੂਜੀਆਂ ਐਸਕੇਐਮ ਵਾਲੇ ਆ ਜਾਂ ਦੂਜੀਆਂ ਜਥੇਬੰਦੀਆਂ ਸਾਡੇ ਨਾਲ ਪਹਿਲਾਂ ਹੀ ਚੱਲਦੀਆਂ, ਤਾਂ ਅੱਜ ਇਹਨਾਂ ਦੀ ਹਿੰਮਤ ਨਹੀਂ ਪੈਣੀ ਸੀ ਅਗਰ।
ਦੇਖੋ, ਫਿਰ ਉਹਨਾਂ ਦਾ ਉਹ ਦੇਖੋ, ਜਿਹੜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਲਿਖਿਆ ਨਾ, 16 ਐਸਕੇਐਮ ਦਾ ਪ੍ਰੋਗਰਾਮ 16 ਦਾ ਲਿਖਿਆ ਹੋਇਆ ਸੀ, ਉਹਨਾਂ ਜਥੇਬੰਦੀਆਂ ਨੇ ਬਾਅਦ ਚ ਲਿਖਿਆ। ਜੇ ਉਦੋਂ ਆਪਾਂ ਬਹਿ ਕੇ ਮੀਟਿੰਗ ਹੋ ਕੇ ਵਿਚਾਰ ਹੋ ਜਾਂਦੀ ਤਾਂ ਫਿਰ ਉਹ ਇਕੱਠਾ ਹੀ ਹੋ ਸਕਦਾ ਸੀ। ਐਸਕੇਐਮ ਤਾਂ ਇਹ ਗੱਲਾਂ ਚਾਹੁੰਦਾ ਹੈਗਾ, ਤਾਂ ਕੋਈ ਗੱਲ ਨਹੀਂ, ਕਈ ਵਾਰ ਚਲੋ ਉਹ ਨਹੀਂ ਵਿਚਾਰ ਉਹਨਾਂ ਨੇ ਕੀਤੀ, ਪਰ ਜੇ ਇਹ ਨਹੀਂ ਹੈ ਚਲੇ ਗਏ ਤਾਂ ਕੋਈ ਗੱਲ ਹੈਗੀ ਆ।
ਕੀ ਲੱਗਦਾ ਤੁਹਾਨੂੰ, ਕਿਤੇ ਨਾ ਕਿਤੇ ਤੁਹਾਨੂੰ ਇੰਨਾ ਕੁ ਤਾਂ ਤੁਹਾਡੇ ਮਨ ਦੇ ਵਿੱਚ ਹੋਣੀ ਹੈ ਵੀ 18 ਤਰੀਕ ਨੂੰ ਮੀਟਿੰਗ ਦੇ ਵਿੱਚ ਫੈਸਲਾ ਲੈ ਸਕਦੇ ਹੋ ਤੁਸੀਂ, ਕੂਚ ਕਰੋਗੇ ਦਿੱਲੀ ਨੂੰ ਉਹਨਾਂ ਦੇ ਹੱਕ ਦੇ ਵਿੱਚ ਨਾਲ ਖੜੋ?
ਨਹੀਂ, ਦੇਖੋ, ਇਹ ਤਾਂ ਅਸੀਂ ਕਿਸ ਤਰ੍ਹਾਂ ਮੂਵ ਕਰਦੇ ਹਾਂ, ਸਰਕਾਰ ਤੇ ਕਿਸ ਤਰ੍ਹਾਂ ਦਬਾਅ ਪਾਉਂਦੇ ਹਾਂ, ਕੀ ਗੱਲ ਕਰਦੇ ਹਾਂ, ਇਹ ਤਾਂ 18 'ਚ ਬਹਿ ਕੇ ਇਸ ਫੈਸਲਾ ਲੈ ਸਕਦੇ ਹਾਂ। ਪਰ ਇਹ ਮੈਂ ਜ਼ਰੂਰ ਕਹੂੰਗਾ ਕਿ ਜੇ ਕੋਈ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ, ਫੈਸਲਾ ਕੋਈ ਵੱਡਾ ਲਿਆ ਜਾਵੇਗਾ।
ਤਾਂ ਕਾਦੀਆਂ ਜਥੇਬੰਦੀ ਦੇ ਸੂਬਾ ਮੀਤ ਪ੍ਰਧਾਨ ਨੇ ਗੁਰਮੀਤ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਮੀਤ ਸਿੰਘ, 37 ਜਥੇਬੰਦੀਆਂ ਨੇ ਅੱਜ ਇੱਕ ਵੱਡਾ ਫੈਸਲਾ ਲੈ ਲਿਆ। ਪਹਿਲਾਂ ਇੱਕ ਹੀ ਫੈਸਲਾ ਲਿਆ ਸੀਗਾ, ਜਿਵੇਂ ਬਿੰਦਰ ਸਿੰਘ ਨਾਲ ਮੈਂ ਗੱਲ ਕੀਤੀ ਹੈ, 16 ਤਰੀਕ ਦਾ ਤੁਸੀਂ ਪੂਰਾ ਭਾਰਤ ਤੇ ਪੰਜਾਬ ਬੰਦ ਕਰਨਾ, ਤੇ ਅੱਜ ਤੁਹਾਨੂੰ ਅਚਾਨਕ ਇਹ ਫੈਸਲਾ ਲੈਣਾ ਪੈ ਗਿਆ, 3 ਤੋਂ 4 ਘੰਟੇ ਲਈ ਟੋਲ ਪਲਾਜ਼ਾ ਫ੍ਰੀ ਕਰਤੇ ਪੰਜਾਬ ਦੇ।
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ 15 ਜਨਵਰੀ ਨੂੰ ਇੱਕ ਮੀਟਿੰਗ ਕੀਤੀ ਸੀ। ਉਹਦੇ ਵਿੱਚ ਜਿਵੇਂ ਰਾਜੇਵਾਲ ਦੀਆਂ ਪੰਜ ਜਥੇਬੰਦੀਆਂ ਜਿਹਨਾਂ ਇਲੈਕਸ਼ਨ ਲੜੇ ਸੀ, ਉਹ ਵੱਖਰੀਆਂ ਸੀ, ਔਰ ਡੱਲੇਵਾਲ ਸਾਹਿਬ ਕੋਲੇ ਵੀ ਇੱਕ ਕਮੇਟੀ ਬਣਾ ਕੇ ਭੇਜੀ ਗਈ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਏਕਾ ਕਰਨ ਵਾਸਤੇ।
ਤਾਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ।
ਕਮੇਟੀਆਂ ਬਣਾ ਕੇ ਰਾਜੇਵਾਲ ਸਾਹਿਬ ਕੋਲੇ ਕਮੇਟੀ ਭੇਜੀ ਗਈ, ਇਹ ਡੱਲੇਵਾਲ ਸਾਹਿਬ ਕੋਲੇ ਭੇਜੀ ਗਈ, ਰਾਜੇਵਾਲ ਸਾਹਿਬ ਵਿੱਚ ਸ਼ਾਮਲ ਹੋਏ ਆ। ਤਾਂ ਜਿਹੜੀਆਂ 32 ਜਥੇਬੰਦੀਆਂ ਸੀ, ਪੰਜ ਉਹਨਾਂ ਦੀਆਂ 37 ਹੋ ਗਈਆਂ। ਡੱਲੇਵਾਲ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਆਪਣੇ ਢੰਗ ਨਾਲ ਦਿੱਲੀ ਦਾ ਪ੍ਰੋਗਰਾਮ ਲਿਖਿਆ ਹੋਇਆ ਸੀ ਉਹਦਾ, ਅਸੀਂ ਆਪਣੇ ਢੰਗ ਨਾਲ ਜੋ ਸੰਯੁਕਤ ਮੋਰਚੇ ਨੇ 26 ਜਨਵਰੀ ਕਾਲ ਦਿੱਤੀ ਉਹਨੂੰ ਟਰੈਕਟਰ ਮਾਰਚ ਦੀ, ਉਹ ਅਸੀਂ ਸਫਲ ਕੀਤਾ। ਉਹ ਇਸੇ ਕੜੀ ਵਜੋਂ ਸੀ ਜਿਹੜਾ ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਉਹ ਯਾਦ ਦਿਵਾਉਣ ਵਾਸਤੇ। ਜਿਸ ਤਰ੍ਹਾਂ ਕਿ 2020 ਵਿੱਚ ਅਸੀਂ 2 ਮਹੀਨੇ ਪਹਿਲਾਂ ਪੰਜਾਬ 'ਚ ਸੰਘਰਸ਼ ਕੀਤਾ ਸੀ ਜਗਾਉਣ ਵਾਸਤੇ, ਜਿਹੜੀ ਇਹ ਸੰਯੁਕਤ ਕਿਸਾਨ ਮੋਰਚਾ ਇਹ ਚਾਹੁੰਦਾ ਕਿ ਕੇਂਦਰ ਸਰਕਾਰ ਸਾਨੂੰ ਰੋਡਾਂ ਤੇ ਨਾ ਆਉਣਾ ਪਵੇ, ਸਾਡੇ ਨਾਲ ਬੈਠ ਕੇ ਗੱਲ ਕਰੇ। ਜਦੋਂ ਸਾਡੀ ਗੱਲ ਨਹੀਂ ਸੁਣੀ ਜਾਂਦੀ, ਕੋਈ ਦਲੀਲ ਅਪੀਲ ਨਹੀਂ ਸੁਣੀ ਜਾਂਦੀ, ਤਾਂ ਸਾਨੂੰ ਰੋਡਾਂ ਤੇ ਆਉਣਾ ਪੈ ਰਿਹਾ। ਸੰਯੁਕਤ ਕਿਸਾਨ ਮੋਰਚੇ ਨੇ 26 ਤੋਂ ਬਾਅਦ 16 ਦੀ ਕਾਲ ਦਿੱਤੀ, ਜਿਹਦੇ ਵਿੱਚ ਸਾਰੇ ਹੀ ਤਬਕੇ, ਸਾਰਾ ਆਵਾਮ ਹੀ ਸ਼ਾਮਲ ਆ ਸਾਰਿਆਂ, ਕਿਉਂਕਿ ਦੁਖੀ ਤਾਂ ਸਾਰੀ ਪਬਲਿਕ ਹੀ ਹੈ ਕੇਂਦਰ ਸਰਕਾਰ ਤੋਂ। ਪਰ ਜੋ ਸ਼ਾਂਤਮਈ ਢੰਗ ਨਾਲ ਕਿਸਾਨ ਦਿੱਲੀ ਆਪਣੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਸੀ, ਭਾਰਤ ਦੀ ਜਿਹੜੀ ਰਾਜਧਾਨੀ ਦਿੱਲੀ ਆ, ਉਹ ਦਿੱਲੀ ਦੇ ਕੋਲ ਆਪਣੇ ਮੰਗ ਰੱਖਣ ਵਾਸਤੇ, ਆਪਣੇ ਹੱਕ ਜਿਹੜੇ ਆ ਉਹ ਲੈਣ ਵਾਸਤੇ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਤੇ ਜੋ ਜ਼ੁਲਮ ਢਾਇਆ, ਉਹ ਸਾਨੂੰ ਇਹ ਯਾਦ ਕਰਵਾਤਾ ਜਿਸ ਤਰ੍ਹਾਂ ਕਿ ਭਾਰਤ ਔਰ ਪਾਕਿਸਤਾਨ ਦੀ ਜੰਗ ਹੋਵੇ। ਸੋ ਉਹਨਾਂ ਨੇ ਰਸਤੇ ਨਹੀਂ ਰੋਕੇ ਇਕੱਲੇ, ਅਥਰੂ ਗੈਸ, ਲਾਠੀ ਚਾਰਜ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, 100 ਤੋਂ ਵੱਧ ਕਿਸਾਨ ਫੱਟੜ ਹੋਏ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਨੇ ਕੱਲ ਮੀਟਿੰਗ ਕਰਕੇ ਐਟ ਏ ਟਾਈਮ ਆ ਫੈਸਲਾ ਲੈ ਕੇ ਜਿਹੜੀ ਸਾਨੂੰ ਕਾਲ ਦਿੱਤੀ ਆ, ਅੱਜ ਉਹ ਸਾਰੇ ਪੰਜਾਬ 'ਚ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਸੋ ਅਗਲੀ ਮੀਟਿੰਗ ਜਿਹੜੀ 18 ਤਰੀਕ ਨੂੰ ਲੁਧਿਆਣੇ ਹੋਣੀ ਆ, ਉਹਦੇ 'ਚ ਜੋ ਵੀ ਫੈਸਲਾ ਆਊਗਾ, ਅਸੀਂ ਸਾਰੇ ਕਿਸਾਨ ਤਿਆਰ ਆ ਔਰ ਦੇਸ਼ ਦੀ ਸਰਕਾਰ ਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਛੇਤੀ ਕੀਤਿਆਂ ਜਿਹੜਾ ਇਹ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਆਪਦੀ ਜਿਹੜੀ ਗੱਲ ਆ ਉਹ ਟੇਬਲ ਤੇ ਬੈਠ ਕੇ ਰੱਖਦੇ ਹਾਂ ਔਰ ਸ਼ਾਂਤਮਈ ਰਹਿੰਦੇ ਹਾਂ। ਪਰ ਜਦੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਫਿਰ ਸਾਨੂੰ ਸੜਕਾਂ ਤੇ ਆਉਣਾ ਪੈਂਦਾ। ਜੋ ਇਹ ਮੋਰਚਾ ਜੋ ਵੀ ਕਾਲ ਦੇਊਗਾ, ਜਿਸ ਵੀ ਢੰਗ ਨਾਲ ਇਹ ਸਾਡੇ ਪੇਸ਼ ਆ ਰਹੀ ਆ, ਉਸੇ ਭਾਸ਼ਾ 'ਚ ਜਵਾਬ ਦੇਣ ਲਈ ਅਸੀਂ ਤਿਆਰ ਹਾਂ। ਜੇ ਅਸੀਂ ਕਾਲੇ ਤਿੰਨ ਕਾਨੂੰਨ ਵਾਪਸ ਕਰਵਾਏ ਆ, ਉਹ ਸਾਰੇ ਆਵਾਮ ਦੇ ਸਾਥ ਨਾਲ, ਸਾਰੇ ਆਵਾਮ ਨੇ ਸਹਿਯੋਗ ਦਿੱਤਾ ਤੇ ਜਿਹੜੀ ਏਕਤਾ ਦੀ ਜਿਹੜੀ ਆ ਤਾਕਤ ਆ, ਉਹ ਏਕਤਾ ਤੋਂ ਬਿਨਾਂ ਇਕੱਲੇ ਇਕੱਲੇ 'ਚ ਨਹੀਂ ਹੋ ਸਕਦੀ ਗੀ। ਸਰਕਾਰਾਂ ਨੂੰ ਵੀ ਮੌਕਾ ਮਿਲਦਾ। ਸੋ ਮੈਂ ਤਾਂ ਇਹੋ ਹੀ ਸਮਝਣਾ ਕਿ 18 ਤਰੀਕ ਨੂੰ ਐਸਕੇਐਮ ਕੋਈ ਤਕੜਾ ਸਾਨੂੰ ਐਲਾਨ ਕਰਨ ਜਾ ਰਹੀ ਆ, ਕਿਉਂਕਿ ਜਿਹੜਾ ਸਾਡੇ ਨਾਲ ਹੋਇਆ, ਜਿਹੜਾ ਕਿਸਾਨਾਂ ਨਾਲ ਹੋਇਆ, ਬਹੁਤ ਮੰਦਭਾਗਾ ਸੀ, ਇਹਦੀ ਨਿੰਦਿਆ ਕਰਦੇ ਹਾਂ। ਅਸੀਂ ਇਸ ਸਰਕਾਰ ਨੂੰ ਉਹਦਾ ਜਿਹੜਾ ਜਵਾਬ ਲੈਣ ਵਾਸਤੇ ਜੋ ਉਹਨੇ ਕੀਤਾ ਉਹਦਾ ਉਹਨੂੰ ਹਿਸਾਬ ਦੇਣਾ ਪਊਗਾ। ਸੋ ਅਸੀਂ ਐਸਕੇਐਮ ਦੀ 18 ਤਰੀਕ ਦੀ ਕਾਲ ਉਡੀਕ ਰਹੇ ਹਾਂ।
ਜਿਵੇਂ ਹੁਣ ਹਰਿਆਣਾ ਸਰਕਾਰ ਹੈ, ਉਹਨਾਂ ਨੇ ਕਾਫੀ ਜਿਹੜੀਆਂ 144 ਧਾਰਾ ਜਿਹੜੀ ਲਾਈ ਹੈ, ਪਿੰਡਾਂ ਦੇ ਵਿੱਚ ਜਾ ਕੇ ਵੀ ਜਿਹੜੀ ਉਹਨਾਂ ਦੇ ਫੋਰਸ ਉੱਥੇ ਤਾਇਨਾਤ ਕੀਤੀ ਗਈ ਹੈ, ਪਿੰਡ ਪਿੰਡ ਦੇ ਵਿੱਚ ਜਾ ਕੇ ਵੀ ਜਿਹੜੇ ਉਹ ਕਿਹਾ ਜਾ ਰਿਹਾ ਕਿ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਪੰਜਾਬ ਦੇ ਜਿਹੜੇ ਕਿਸਾਨ ਪਹੁੰਚੇ ਹੈ। ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ।
ਦੇਖੋ, ਸਾਰੇ ਇਹ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਡੰਡੇ ਦੀਆਂ ਯਾਰ, ਇਹ ਇਲੈਕਸ਼ਨਾਂ ਮੌਕੇ ਸਾਰਿਆਂ ਦੇ ਆ ਕੇ ਪੈਰੀਂ ਹੱਥ ਲਾਉਂਦੇ ਆ, ਵਰਨਾ ਇਹ ਭੁੱਲ ਜਾਂਦੇ ਆ। ਸੋ ਜੋ ਕੇਂਦਰ ਦੀ ਸਰਕਾਰ ਜਾਂ ਹਰਿਆਣੇ ਦੀ ਬੀਜੇਪੀ ਸਰਕਾਰ ਆ, ਇਹ ਡਿਕਟੇਟਰਸ਼ਿਪ ਵਾਲੇ ਪਾਸੇ ਵੱਧ ਰਹੀ ਆ। ਲੋਕਾਂ ਦਾ ਗਲਾ ਘੁੱਟ ਕੇ ਜੋ ਲੋਕਾਂ ਦਾ ਸੋਰਸ ਆ, ਚਾਹੇ ਉਹ ਜ਼ਮੀਨਾਂ ਹੋਣ, ਚਾਹੇ ਉਹ ਪਾਣੀ ਹੋਵੇ, ਜਿਸ ਤਰ੍ਹਾਂ ਵੀ ਹੈ, ਸਾਰਾ ਆਪਦੇ ਹੱਥ 'ਚ ਲੈ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ। ਸੋ ਸਾਡਾ ਦੇਸ਼ ਆ ਜਿਹੜਾ, ਇਹਨੂੰ ਵੇਚੀ ਜਾ ਰਹੇ ਆ। ਅਸੀਂ ਤਾਂ ਇਹ ਹਿਸਾਬ ਨਾਲ ਕਿ ਸਾਡਾ ਭਾਰਤ ਜਿਹੜਾ ਸਾਡਾ ਦੇਸ਼ ਆ, ਉਹ ਢੰਗ ਦੇ ਨਾਲ ਅਸੀਂ ਜਿਹੜੇ ਸਾਡੇ ਕਿਸਾਨ ਆ ਉਹ ਆਪਣੀ ਮੰਗ ਲੈ ਗਏ ਸੀਗੇ, ਪਰ ਇਹਨਾਂ ਨੇ ਜੋ ਸਾਡੇ ਨਾਲ ਕੀਤਾ, ਸਾਨੂੰ ਇਹ ਆਸ ਨਹੀਂ ਸੀ। 2018 'ਚ ਵੀ ਅਸੀਂ ਦਿੱਲੀ ਘਿਰਾਓ ਕਰਨ ਵਾਸਤੇ ਗਏ ਸੀ, ਜੋ ਹਰਿਆਣੇ ਵਿੱਚ ਦਫਾ 44 ਲਾ ਕੇ ਸਾਨੂੰ ਰੋਕ ਕੇ ਸਾਡੇ ਤੇ ਪਰਚੇ ਪਾਏ ਹੋਏ, ਅਸੀਂ ਅੱਜ ਤੱਕ ਪਰਚੇ ਭੁਗਤਦੇ ਰਹੇ ਹਾਂ। ਸੋ ਸਾਡੀ 14 ਤਰੀਕ ਸੀ ਜਿਹੜੀ ਲੰਘ ਗਈ ਕੱਲ੍ਹ, ਸੋ ਅਸੀਂ ਉਹ 'ਚ ਐਪਲੀਕੇਸ਼ਨ ਭੇਜ ਕੇ ਅਗਲੀ ਤਰੀਕ ਮੰਗੀ ਹੈ, ਕਿਉਂਕਿ ਦਫਾ 44 ਲੱਗਾ ਹੋਇਆ ਸੀਗਾ, ਉਧਰ ਸੰਘਰਸ਼ ਚੱਲ ਰਿਹਾ। ਸੋ ਸਾਨੂੰ ਪਰਚਿਆਂ ਪੁਰਚਿਆਂ ਦਾ ਕੋਈ ਡਰ ਨਹੀਂਗਾ। ਜਿਹੜੇ ਦੇਸ਼ ਦੇ ਲੋਕ ਆ, ਜੇ ਇਹ ਡਰ ਹੁੰਦਾ ਤਾਂ ਭਗਤ ਸਿੰਘ ਹੋਰੀਂ ਕਿਉਂ ਕੁਰਬਾਨੀਆਂ ਦਿੰਦੇ? ਜੇ ਇਹ ਡਰ ਹੁੰਦਾ ਤੇ ਸ਼ਹੀਦ ਊਧਮ ਸਿੰਘ ਵਰਗੇ 21 ਸਾਲਾਂ ਬਾਅਦ ਕਿਉਂ ਬਦਲਾ ਲੈਂਦੇ? ਜੇ ਇਹ ਡਰ ਹੀ ਹੁੰਦਾ ਤਾਂ ਇੰਦਰਾ ਗਾਂਧੀ ਤੋਂ ਹਿਸਾਬ ਕਿਤਾਬ ਨਾ ਲੈਂਦੇ, ਵੈਦਾ ਤੋਂ ਹਰਿਮੰਦਰ ਸਾਹਿਬ ਢਾਏ ਦਾ ਹਿਸਾਬ ਨਹੀਂ ਸੀ ਅਸੀਂ ਲੈ ਸਕਦੇ। ਸਾਨੂੰ ਇਹਨਾਂ ਗੱਲਾਂ ਦਾ ਕੋਈ ਡਰ ਨਹੀਂਗਾ। ਅਸੀਂ ਆਪਦੀਆਂ ਨਸਲਾਂ ਬਚਾਉਣੀਆਂ, ਅਸੀਂ ਆਪਦੀਆਂ ਜ਼ਮੀਨਾਂ ਬਚਾਉਣੀਆਂ, ਸੋ ਉਹ ਬਚਾਉਣ ਵਾਸਤੇ ਕੋਈ ਵੀ ਕੁਰਬਾਨੀ ਕਰਨ ਲਈ ਅਸੀਂ ਤਿਆਰ ਹਾਂ।
ਸੈਂਟਰ ਸਰਕਾਰ ਦੇ ਜਿਹੜੇ ਮੰਤਰੀ ਆਏ ਸੀਗੇ, ਜਿਨ੍ਹਾਂ ਨੇ ਮੀਟਿੰਗਾਂ ਕੀਤੀਆਂ ਸੀ, ਹੁਣ ਉਹਨਾਂ ਡੱਲੇਵਾਲ ਦੇ ਨਾਲ ਹੋਵੇ, ਭਲਾ ਪੰਧੇਰ ਹੋਵੇ, ਦੋ ਵਾਰ ਮੀਟਿੰਗ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀਗੀ, ਉਹ ਮੰਗਾਂ ਤੋਂ ਹਟ ਕੇ ਨਵੀਆਂ ਮੰਗਾਂ ਇਹਨਾਂ ਨੇ ਵਿੱਚ ਰੱਖ ਲਈਆਂ।
ਦੇਖੋ, ਇਹ ਸਾਰੀਆਂ ਇਹਨਾਂ ਦੀਆਂ ਬਹਾਨੇਬਾਜ਼ੀਆਂ। ਜਦੋਂ ਇਹਨਾਂ ਨੇ 2021 ਚ ਕਾਨੂੰਨ ਵਾਪਸ ਲਏ, ਵਾਅਦਾ ਕੀਤਾ ਸੀ ਕਿ ਐਮਐਸਪੀ ਤੇ ਉਹਨੂੰ ਕਾਨੂੰਨੀ ਰੂਪ ਦੇਣ ਵਾਸਤੇ ਕਮੇਟੀ ਬਣਾਈ ਜਾਊਗੀ ਜਿਹਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਲਏ ਜਾਣਗੇ, ਬਾਕੀ ਜਿਹੜੇ ਕਿਸਾਨ ਸ਼ਹੀਦ ਹੋਏ ਸੀਗੇ ਉਹ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਔਰ ਇੱਕ ਇੱਕ ਪਰਿਵਾਰ ਨੂੰ ਨੌਕਰੀ ਦਿੱਤੀ ਜਾਊਗੀ, ਔਰ ਜਿੱਥੇ ਵੀ ਕਿਸਾਨ ਤੇ ਦੇਸ਼ ਵਿੱਚ ਪਰਚੇ ਹੋਏ ਆ ਸਾਰੇ ਵਾਪਸ ਲਏ ਜਾਣਗੇ। ਜਿਵੇਂ ਲਖਮੀਰਪੁਰ ਖੀਰੀ ਦੇ ਜਿਹੜੇ ਕਿਸਾਨ ਨੇ 4 ਸ਼ਹੀਦ ਕੀਤੇ ਗੱਡੀ ਚੜਾ ਕੇ, ਇੱਕ ਸਾਡਾ ਪੱਤਰਕਾਰ ਵੀਰ ਸ਼ਹੀਦ ਕੀਤਾ, ਉਹਦਾ ਇਨਸਾਫ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਸਾਰਿਆਂ ਤੋਂ ਭੱਜ ਗਈ ਆ ਜੋ ਚੰਡੀਗੜ੍ਹ ਮੀਟਿੰਗ ਹੋਈ ਸੀ। ਪਰ ਇਹ ਕੇਂਦਰ ਜਿਸ ਤਰ੍ਹਾਂ ਕਿ ਸਰਕਾਰਾਂ ਦੀ ਫਿਤਰਤ ਆ ਕਿ ਵਾਅਦੇ ਕਰਕੇ ਲੋਕਾਂ ਨੂੰ ਕਿਰਾਂ ਟਾਲ ਦਿਓ, ਮੁੜ ਕੇ ਫਿਰ ਕਮੇਟੀਆਂ ਬਣਾ ਦਿਓ, ਉਹ ਦਿਲੋਂ ਸਾਫ਼ ਨਹੀਂ ਸੀ। ਜੇ ਸਾਫ਼ ਹੁੰਦੇ ਤੇ ਕੀ ਨਹੀਂ ਕਰ ਸਕਦੀ ਸਰਕਾਰ, ਇਹ ਮਸਲਾ ਹੱਲ ਹੋ ਸਕਦਾ ਸੀਗਾ, ਅੱਜ ਲੋਕਾਂ ਨੂੰ ਸੜਕਾਂ ਤੇ ਨਹੀਂ ਆਉਣਾ ਪੈਣਾ ਸੀਗਾ। ਪਰ ਇਹ ਦਿਲੋਂ ਸਾਫ਼ ਨਹੀਂ, ਲਾਰੇ ਲਾ ਕੇ ਸਾਨੂੰ ਇਹ ਖੱਜਲ ਖਰਾਬ ਕਰ ਰਹੇ ਆ। ਸੋ ਇਹ ਇਹਨਾਂ ਨੂੰ ਮਹਿੰਗਾ ਪਊਗਾ, ਇਹਨਾਂ ਨੂੰ ਇਹਦਾ ਹਿਸਾਬ ਦੇਣਾ ਪਊਗਾ।
2 ਦਿਨ ਤੋਂ ਜਿਹੜਾ ਕਿਸਾਨਾਂ ਨੂੰ ਨਹੀਂ ਲੰਘਣ ਦਿੱਤਾ ਗਿਆ ਹੈਗਾ, ਉੱਥੇ ਲਗਾਤਾਰ ਕਿਸਾਨਾਂ ਤੇ ਹਮਲੇ ਹੋ ਰਹੇ ਹੈ। ਹੁਣ ਕੀ ਲੱਗਦਾ ਤੁਹਾਨੂੰ, ਤੁਹਾਡੇ ਮਨ ਦੇ ਵਿੱਚ ਕੀ ਸੋਚ ਹੈ ਵੀ ਤੁਸੀਂ ਕਾਮਯਾਬੀ ਹਾਸਲ ਹੋ ਸਕਦੀ ਹੈ? ਬਾਰਡਰ ਪਾਰ ਕਰੋਗੇ ਹਰਿਆਣੇ ਦਾ ਤੁਸੀਂ ਤੋਂ ਲੰਘੋਗੇ ਕਿ ਨਹੀਂ? ਜੇ ਤੁਸੀਂ ਜਾਓਗੇ ਤਾਂ ਲੰਘਿਆ ਜਾਊਗਾ ਜਾਂ ਇਕੱਲੇ ਗੈਰ ਸਿਆਸੀ ਲੰਘ ਸਕਦੇ ਆ?
ਨਹੀਂ, ਇਹਦੇ ਨਾਲ ਬਾਰਡਰ ਦੀ ਗੱਲ ਨਹੀਂ, ਸਾਡਾ ਮਕਸਦ ਆ ਮੰਗਾਂ ਮਨਾਉਣਾ। ਜਿਸ ਤਰ੍ਹਾਂ ਵੀ ਸਰਕਾਰ ਸਾਡੀ ਗੱਲ ਸੁਣੂਗੀ ਅਸੀਂ ਉਸੇ ਭਾਸ਼ਾ 'ਚ ਸੁਣਾਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਜੇ ਉਹ ਸਾਡੀ ਗੱਲ ਨਾ ਸੁਣੂਗੀ, ਜਿੱਥੇ ਹੁਣ ਸ਼ੰਭੂ ਬਾਰਡਰ ਰੋਕਿਆ ਹੋਇਆ, ਕਿਸਾਨ ਉੱਥੇ ਬੈਠੇ ਆ, ਜੇ ਨਾ ਸੁਣੂ ਗੱਲ ਤੇ ਸਾਨੂੰ ਸਰਕਾਰ ਨੂੰ ਜਗਾਉਣ ਵਾਸਤੇ ਅੱਗੇ ਵਧਣਾ ਪਊਗਾ। ਕੋਈ ਗੱਲ ਨਹੀਂ, ਜੋ ਸਰਕਾਰ ਕਰੂਗੀ ਅਸੀਂ ਡਟ ਕੇ ਜਵਾਬ ਦੇਵਾਂਗੇ ਉਹਦਾ।
ਮੈਂ ਬਖਤੌਰ ਸਿੰਘ ਸਾਦਿਕ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ।
ਜੀ, ਕਿਵੇਂ ਅੱਜ ਜਿਹੜਾ 37 ਜਥੇਬੰਦੀਆਂ ਵੱਲੋਂ ਯਾਨੀ ਕਿ ਐਸਕੇਐਮ ਵੱਲੋਂ ਤੁਰੰਤ ਤੁਹਾਨੂੰ ਇਹ ਫੈਸਲਾ ਲੈਣਾ ਪੈ ਗਿਆ, ਜਿਹੜਾ 4 ਘੰਟੇ ਲਈ ਦੱਸਿਆ ਜਾ ਰਿਹਾ ਕਿ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ ਫ੍ਰੀ ਕੀਤੇ ਜਾਣਗੇ, ਕਿਉਂਕਿ ਪਹਿਲਾਂ ਤੁਹਾਡਾ ਇੱਕੋ ਇੱਕ ਫੈਸਲਾ ਸੀਗਾ 16 ਤਰੀਕ ਨੂੰ ਪੂਰਾ ਭਾਰਤ ਤੇ ਪੰਜਾਬ ਬੰਦ ਕਰਨ ਦਾ।
ਇਹ ਕੱਲ ਐਸਕੇਐਮ ਦੀ ਜਲੰਧਰ ਵਿੱਚ ਮੀਟਿੰਗ ਹੋਈ ਸੀਗੀ, ਉੱਥੇ ਫੈਸਲਾ ਲਿਆ ਗਿਆ ਸੀ ਵੀ ਜੋ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ, ਉਹ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੀਆਂ, ਉਹਨਾਂ ਦੇ ਕਿਸਾਨਾਂ ਤੇ ਲਾਠੀਚਾਰਜ ਹਰਿਆਣਾ ਸਰਕਾਰ ਕਰ ਰਹੀ ਹੈ, ਡਰੋਨ ਨਾਲ ਅਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ। ਉਹਦੇ ਰੋਸ ਵਜੋਂ ਸੈਂਟਰ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਅੱਜ ਜਿਹੜਾ 3 ਘੰਟੇ ਦਾ ਜਾਂ 4 ਘੰਟੇ ਦਾ ਟੋਲ ਫ੍ਰੀ ਕੀਤੇ ਗਏ ਆ, ਇਹ ਉਹਦੇ ਸੰਬੰਧ ਵਿੱਚ ਕੀਤੇ ਗਏ ਆ।
ਜਿਵੇਂ ਹੁਣ ਪਹਿਲਾਂ ਕਿਤੇ ਨਾ ਕਿਤੇ ਤੁਹਾਡਾ ਇਹੀ ਕਹਿਣਾ ਸੀਗਾ ਕਿ ਸਿਰਫ ਤੇ ਸਿਰਫ ਗੈਰ ਸਿਆਸੀ ਜਿਹੜਾ ਐਸਕੇਐਮ ਹੈ ਉਹਨਾਂ ਦਾ ਫੈਸਲਾ ਹੈ ਦਿੱਲੀ ਨੂੰ ਕੂਚ ਕਰਨ ਦਾ, ਹਜੇ ਸਾਡੀ ਕੋਈ ਨਹੀਂ। ਪਰ ਹੁਣ ਜਿਹੜਾ ਅੱਜ ਦਾ ਵਿਚਾਰ ਹੈ ਤੁਹਾਡੇ ਜਿੰਨੇ ਹੁਣ ਜਥੇਬੰਦੀਆਂ ਦੇ ਆਗੂਆਂ ਦੇ ਵੱਖ-ਵੱਖ ਅਸੀਂ ਲਏ ਹੈ, ਪਰ ਉਹਨਾਂ ਦਾ ਇਹੀ ਹੈ ਕਿ 18 ਤਰੀਕ ਨੂੰ ਹੋ ਸਕਦਾ ਹੈ ਤੁਹਾਡਾ ਜਿਹੜਾ ਐਲਾਨ ਹੈ, ਕਿਉਂਕਿ ਜੇਕਰ ਹਰਿਆਣਾ ਸਰਕਾਰ ਇਸੇ ਤਰ੍ਹਾਂ ਹੀ ਜਿਹੜੇ ਕਿਸਾਨਾਂ ਦੇ ਉੱਤੇ ਜਿਹੜਾ ਧੱਕਾ ਕਰਦੀ ਰਹੀ ਤਾਂ ਹੋ ਸਕਦਾ ਤੁਹਾਨੂੰ ਵੀ ਕੂਚ ਕਰਨਾ ਪਏ।
ਕਿਉਂਕਿ ਜਿਹੜੀ ਅਗਲੀ ਮੀਟਿੰਗ ਹੈ ਐਸਕੇਐਮ ਦੀ, ਉਹ 18 ਤਰੀਕ ਨੂੰ ਹੋ ਰਹੀ ਹੈ। 16 ਤਰੀਕ ਦੇ ਬੰਦ ਤੋਂ ਬਾਅਦ 18 ਤੋਂ ਫੈਸਲਾ ਕਰਨਗੇ ਐਸਕੇਐਮ ਵੀ ਜੇ ਸਾਨੂੰ ਦਿੱਲੀ ਜਾਣਾ ਪਿਆ ਤਾਂ ਸਾਡੀਆਂ ਆਪਦੇ ਜਥੇਬੰਦੀਆਂ ਨੂੰ ਕਿਹਾ ਹੋਇਆ ਵੀ ਟਰਾਲੀਆਂ ਤਿਆਰ ਰੱਖੋ ਤੇ ਦਿੱਲੀ ਨੂੰ ਕੂਚ ਕਰਾਂਗੇ।
ਤਾਂ ਸੁਣ ਲਿਆ ਤੁਸੀਂ, ਟਰਾਲੀਆਂ ਇਹਨਾਂ ਨੇ ਕਹਿਤਾ ਕਿ ਸਾਡੀਆਂ ਤਿਆਰ, ਆਪਦੀਆਂ ਵਰਕਰਾਂ ਨੂੰ ਕਹਿਤਾ ਕਿ ਦਿੱਲੀ ਨੂੰ ਚੱਲਾਂਗੇ ਚੱਲਾਂਗੇ।
ਹਾਂਜੀ, ਸਾਡੀ ਫੁੱਲ ਤਿਆਰੀ ਹੈ ਜੀ। ਜੇਕਰ ਸੈਂਟਰ ਦੀ ਸਰਕਾਰ ਇਸੇ ਤਰ੍ਹਾਂ ਸਾਡੇ ਉਹ ਕਿਸਾਨ ਵੀਰਾਂ ਤੇ ਤਸ਼ੱਦਦ ਕਰਦੀ ਰਹੀ ਤਾਂ ਐਸਕੇਐਮ ਜਲਦੀ ਫੈਸਲਾ ਲਊਗਾ, ਕਿਉਂਕਿ ਕੱਲ ਵੀ ਐਮਰਜੈਂਸੀ ਮੀਟਿੰਗ ਬੁਲਾ ਕੇ ਆ ਫੈਸਲੇ ਲੈ ਗਏ ਟੋਲ ਪਲਾਜ਼ੇ ਬੰਦ ਕਰਨ ਦੇ, ਕਿਉਂਕਿ ਕਿਸਾਨ ਤਾਂ ਸਾਡੇ ਆ। ਜੇ ਜਥੇਬੰਦੀਆਂ ਦੇ ਆਗੂਆਂ ਦੇ ਕੋਈ ਆਪਸ ਵਿੱਚ ਦੀ ਵਿਚਾਰਾਂ ਦੇ ਮਤਭੇਦ ਆ, ਕਿਸਾਨੀ ਦੀ ਲੜਾਈ ਲੜਨ ਵਾਸਤੇ ਉਹ ਗਏ, ਕਿਸਾਨੀ ਦੀ ਲੜਾਈ ਅਸੀਂ ਲੜ ਰਹੇ ਹਾਂ।
ਮੈਂ ਸੁਖਜਿੰਦਰ ਸਿੰਘ ਤੁੰਬੜ ਭੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅੱਜ ਦਾ ਜਿਹੜਾ ਇਹ ਸਾਨੂੰ ਐਮਰਜੈਂਸੀ ਕਾਲ ਸੰਯੁਕਤ ਕਿਸਾਨ ਮੋਰਚੇ ਤੋਂ, ਜਿਹਦੇ ਵਿੱਚ ਪੰਜਾਬ ਦੀਆਂ 37 ਜਥੇਬੰਦੀਆਂ ਤੇ ਪੂਰੇ ਦੇਸ਼ ਦੀਆਂ 400 ਜਥੇਬੰਦੀਆਂ ਸ਼ਾਮਲ ਆ। ਅਸੀਂ ਕੱਲ 16 ਦਾ ਜਿਹੜਾ ਪੂਰਾ ਭਾਰਤ ਬੰਦ ਆ, ਉਹਦੀਆਂ ਤਿਆਰੀਆਂ ਦੇ ਉੱਤੇ ਜੰਗੀ ਪੱਧਰ ਤੇ ਚੱਲ ਰਹੀਆਂ ਸਨ, ਪਰ ਆ ਜਿਹੜਾ ਸਾਡੇ ਮੋਰਚੇ ਦਾ ਜਿਹੜਾ ਦੂਜਾ ਮੋਰਚਾ ਡੱਲੇਵਾਲ ਸਾਹਿਬ ਦਾ, ਜਿਨ੍ਹਾਂ ਨੇ ਦਿੱਲੀ ਨੂੰ ਕੂਚ ਕੀਤਾ ਸੀਗਾ ਔਰ ਹਰਿਆਣੇ ਦੇ ਵਿੱਚ ਐਂਟਰ ਹੋਣ ਲੱਗਿਆ, ਜਿਹੜਾ ਹਰਿਆਣੇ ਦੀ ਭਾਰਤੀ ਜਨਤਾ ਪਾਰਟੀ ਦੀ ਖੱਟਰ ਸਰਕਾਰ ਆ, ਜਿਹੜੀ ਕੇਂਦਰ ਦੀ ਮੋਦੀ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਉੱਤੇ ਭਾਰੀ ਤਸ਼ੱਦਦ ਕੀਤਾ ਔਰ ਉਹਨਾਂ ਨੂੰ ਜਿਹੜਾ ਹੈਗਾ ਜ਼ਖਮੀ ਕੀਤਾ, ਰਬੜ ਦੀਆਂ ਔਰ SLR ਦੀਆਂ ਗੋਲੀਆਂ ਚਲਾਈਆਂ। ਮੈਂ ਆਪਣੀ ਜਥੇਬੰਦੀ ਵੱਲੋਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਇਹਦੀ ਨਿੰਦਾ ਕਰਦਾ ਔਰ ਅੱਜ ਦੀ ਇਸ ਐਮਰਜੈਂਸੀ ਕਾਲ ਦੇ ਉੱਤੇ ਜਿਹੜੇ ਅਸੀਂ 4 ਘੰਟੇ ਟੋਲ ਪਲਾਜ਼ੇ ਬੰਦ ਕਰਨੇ ਆ, ਇਹਦੇ ਵਿੱਚ ਸਾਡੀ ਜਥੇਬੰਦੀ ਡਟ ਕੇ ਸਾਥ ਦੇਊਗੀ ਔਰ ਅਸੀਂ ਇਸ ਗੱਲ ਦੀ ਕੇਂਦਰ ਦੀ ਮੋਦੀ ਸਰਕਾਰ ਦੀ ਔਰ ਬੀਜੇਪੀ ਸਰਕਾਰ ਦੀ ਨਿੰਦਾ ਕਰਦੇ ਆ ਕਿ ਦਿੱਲੀ ਦਾ ਮੋਰਚਾ ਚੱਕਣ ਤੋਂ ਬਾਅਦ ਕੇਂਦਰ ਦੀ ਮੋਦੀ ਸਰਕਾਰ ਨੇ ਜਿਹੜੇ ਸਾਡੇ ਨਾਲ ਮੰਗਾਂ ਮੰਨਣ ਦਾ ਵਾਅਦਾ ਕੀਤਾ ਸੀ, ਉਹਨੂੰ ਲਾਗੂ ਕਰਨ ਦੀ ਥਾਂ ਤੇ ਕਿਸਾਨਾਂ ਤੇ ਤਸ਼ੱਦਦ ਕਰਨ ਦਾ ਜਿਹੜਾ ਪੁੱਠਾ ਰਾਹ ਫੜਿਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਜਾਊਗੀ, ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦਾ ਪੱਕਾ ਪ੍ਰਬੰਧ ਕਰਾਂਗੇ। ਔਰ ਅਸੀਂ ਇਹ ਅੱਜ ਵੀ ਨਾਅਰਾ ਦਿੰਦੇ ਹਾਂ ਕਿ ਮੋਦੀ ਭਜਾਓ, ਦੇਸ਼ ਬਚਾਓ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਪ੍ਰੈਸ ਸਕੱਤਰ ਜ਼ਿਲ੍ਹਾ ਫਿਰੋਜ਼ਪੁਰ ਗੁਰਸੇਵਕ ਸਿੰਘ ਖਵਾਜਾ ਖੜਕੇ।
ਪਹਿਲਾਂ ਤੁਹਾਡਾ ਜਿਹੜਾ 37 ਜਥੇਬੰਦੀਆਂ ਸੀ, ਐਸਕੇਐਮ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ 16 ਤਰੀਕ ਦਾ, ਪੂਰਾ ਭਾਰਤ ਪੂਰਾ ਪੰਜਾਬ ਬੰਦ ਕਰੋਗੇ, ਪਰ ਆ ਤੁਰੰਤ ਜਿਹੜਾ ਅੱਜ ਦਾ ਤੁਹਾਨੂੰ ਫੈਸਲਾ ਲੈਣਾ ਪੈ ਗਿਆ ਟੋਲ ਪਲਾਜ਼ੇ ਫ੍ਰੀ ਕਰਨ ਦਾ।
ਸਾਡਾ ਫੈਸਲਾ ਇਹ ਸੀਗਾ ਜੀ ਵੀ 16 ਤਰੀਕ ਨੂੰ ਪੂਰਾ ਭਾਰਤ ਬੰਦ ਕੀਤਾ ਜਾਊਗਾ।
ਤਮਾਮ ਜਿਹੜੀਆਂ ਟ੍ਰੇਡ ਯੂਨੀਅਨਾਂ ਉਹਨਾਂ ਦੇ ਨਾਲ ਰਲ ਕੇ ਐਸਕੇਐਮ ਬਣਿਆ, ਜਿਹੜਾ ਐਸਕੇਐਮ ਦੇ ਮੁਤਾਬਕ ਅਸੀਂ ਚੱਲਾਂਗੇ। ਜਿਹੜਾ ਕਿ ਸਾਡੇ ਕਿਸਾਨ ਆਗੂ ਕੁਛ ਦਿੱਲੀ ਵੱਲ ਚਾਲੇ ਪਾ ਗਏ ਆ, ਉਹਨਾਂ ਦੀ ਅੱਜ ਹਮਾਇਤ ਦੇ ਵਿੱਚ ਜੋ ਉਹਨਾਂ ਦੇ ਨਾਲ ਤਸ਼ੱਦਦ ਹੋਇਆ, ਉਹਨਾਂ ਤੇ ਗੋਲਾਬਾਰੀ ਹੋਈ ਆ, ਪਾਣੀ ਦੀਆਂ ਬੁਛਾੜਾਂ ਮਾਰੀਆਂ, ਗ੍ਰਿਫਤਾਰੀਆਂ ਹੋਈਆਂ, ਉਹਨਾਂ ਦੇ ਰੋਸ ਵਜੋਂ ਅੱਜ ਜਿਹੜੇ ਅਸੀਂ ਐਸਕੇਐਮ ਦੇ ਸੱਦੇ ਤੇ ਜਿਹੜੇ ਟੂਲ ਪਲਾਜ਼ੇ 3 ਘੰਟੇ ਵਾਸਤੇ ਫ੍ਰੀ ਕੀਤੇ ਆ ਜੀ।
ਮੈਂ ਬਲਵਿੰਦਰ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਫਰੀਦਕੋਟ। ਹਾਂਜੀ,
ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਇਹ ਚਾਹੁੰਦੇ ਆ ਵੀ ਅੱਜ ਜਿਹੜਾ ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਹੈ, ਕਿਉਂਕਿ ਸਾਡੇ ਜਿਹੜੇ ਕੁਝ ਜਥੇਬੰਦੀਆਂ ਸੀ ਸਾਡੇ ਨਾਲੋਂ ਥੋੜ੍ਹਾ ਜਿਹਾ ਉਹਨਾਂ ਦਾ ਕਿਤੇ ਵਖਰੇਵਾਂ ਆ ਗਿਆ, ਤਾਂ ਉਹ ਮਤਲਬ ਵੀ ਚਲੇ ਗਏ ਪਹਿਲਾਂ, ਤੇ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਉਹਨਾਂ ਤੇ ਬਹੁਤ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਦੇ ਵਿਰੋਧ ਵਿੱਚ ਕੱਲ੍ਹ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਆਪਾਂ ਜਿਹੜੇ ਟੋਲ ਪਲਾਜ਼ੇ ਆਪਾਂ ਕੱਲ੍ਹ ਨੂੰ ਬੰਦ ਕਰੀਏ 3 ਘੰਟੇ ਵਾਸਤੇ। ਤੇ ਸਾਡਾ ਪਹਿਲਾ ਫੈਸਲਾ 16 ਫਰਵਰੀ ਦਾ ਵੀ ਸੀਗਾ, ਤੇ ਅਸੀਂ 16 ਫਰਵਰੀ ਨੂੰ ਕੱਲ੍ਹ ਨੂੰ ਵੀ ਜਿਹੜਾ ਟੋਲ ਆਪਣਾ ਸਾਰੇ ਭਾਰਤ ਬੰਦ ਦਾ ਜਿਹੜਾ ਸੱਦਾ ਉਹਨੂੰ ਮਨਜ਼ੂਰ ਕਰਾਂਗੇ।
ਹੌਸਲੇ ਬੁਲੰਦ ਆ, ਪਹੁੰਚੋਗੇ ਦਿੱਲੀ ਫਿਰ?
ਪੂਰੇ ਪੂਰੇ ਹੌਸਲੇ ਬੁਲੰਦ ਆ ਜੀ। 18 ਤਰੀਕ ਨੂੰ ਸਾਡੀ ਫੇਰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਤੇ ਅਸੀਂ ਉਸ ਤੋਂ ਬਾਅਦ, ਕਿਉਂਕਿ ਅਸੀਂ ਅੱਜ ਦੇਖ ਰਹੇ ਹਾਂ, ਅੱਜ ਮੀਟਿੰਗ ਦਿੱਤੀ ਆ, ਪਰ ਉਮੀਦ ਹੈ ਘੱਟ ਹੈ, ਕਿਉਂਕਿ ਐਮਐਸਪੀ ਦਾ ਮੁੱਦਾ ਉਹ ਪਹਿਲਾਂ ਹੀ ਕਹਿ ਰਹੇ ਆ ਕਿ ਇਹ ਤਾਂ ਜੀ ਹੁਣ ਬੜਾ ਇਹਦੇ ਤੇ ਐਡੀ ਜਲਦੀ ਕਾਨੂੰਨ ਨਹੀਂ ਹੁੰਦਾ, ਪਰ ਜਦੋਂ ਕਿ ਜਿਹੜੀਆਂ ਜਥੇਬੰਦੀਆਂ ਨੇ ਸਮਾਂ ਦਿੱਤਾ ਸੀ, ਸਵਾ ਡੇਢ ਸਾਲ ਦੇ ਕਰੀਬ ਹੋ ਗਿਆ ਸਮਾਂ ਦੇਣ ਦੇ ਬਾਵਜੂਦ ਵੀ ਅੱਜ ਉਹ ਫੇਰ ਕਹਿ ਰਹੇ ਇੰਨੀ ਜਲਦੀ, ਤੇ ਅਸੀਂ ਪਿੱਛੇ ਨਹੀਂ ਹਟਾਂਗੇ ਭਾਵੇਂ ਜੋ ਮਰਜ਼ੀ ਕਰਨਾ ਪਵੇ।
ਕੀ ਨਾਂ ਜੀ ਤੁਹਾਡਾ, ਕਿਹੜੀ ਜਥੇਬੰਦੀ ਨਾਲ ਹੈ?
ਸਿੰਦਰਪਾਲ ਕੌਰ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ।
ਅੱਜ ਤੁਹਾਨੂੰ ਅਚਾਨਕ ਫੈਸਲਾ ਲੈਣਾ ਪੈ ਗਿਆ ਜਿਹੜਾ ਟੋਲ ਪਲਾਜ਼ੇ ਫ੍ਰੀ ਕਰਨ ਦਾ।
ਇਹ ਦੇਖੋ ਜੀ, ਜਿਹੜੇ ਸਾਡੇ ਸਾਥੀ ਕਿਸਾਨ ਦਿੱਲੀ ਗਏ ਆ, ਉਹਨਾਂ ਤੇ ਦਿੱਲੀ ਹਰਿਆਣਾ ਸਰਕਾਰ ਨੇ ਤੇ ਜਿਹੜਾ ਪੁਲਿਸ ਨੇ ਤਸ਼ੱਦਦ ਢਾਇਆ, ਉਹਦੇ ਵਿਰੋਧ ਵਿੱਚ ਰੋਸ ਵਜੋਂ ਸਾਨੂੰ ਇਹ ਫੈਸਲਾ ਇਸ ਕੰਮੇ ਨੂੰ ਲੈਣਾ ਪਿਆ।
ਜਿਵੇਂ ਹੁਣ ਕਿਹਾ ਜਾ ਰਿਹਾ ਕਿ ਕਿਸਾਨ ਇਕੱਠੇ ਨਹੀਂ ਹੋ ਰਹੇ, ਕਿਵੇਂ ਲੱਗਦਾ ਹੁਣ ਜਿਵੇਂ ਹੁਣ ਔਰਤਾਂ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਕਿਸਾਨ ਜਿਹੜੇ ਫਿਰ ਇੱਕ ਵਾਰ ਦੂਜੀ ਵਾਰ ਫਿਰ ਜਿਵੇਂ ਹੁਣ ਐਸਕੇਐਮ ਦੇ ਜਾਂ ਉਗਰਾਹਾਂ ਦੀ ਜਥੇਬੰਦੀ ਗੱਲ ਕਰ ਲਈਏ, ਉਹਨਾਂ ਵੱਲੋਂ ਵੀ ਇਹ ਫੈਸਲਾ ਲਿਆ ਗਿਆ ਕਿ ਹੋ ਸਕਦਾ ਸਾਨੂੰ ਉਹਨਾਂ ਦੇ ਨਾਲ ਉੱਥੇ ਜਾ ਕੇ ਖੜਨਾ ਪਵੇ, ਅਸੀਂ ਵੀ ਉਹਨਾਂ ਦੇ ਨਾਲ ਜਾਵਾਂਗੇ ਤੇ ਦਿੱਲੀ ਨੂੰ ਜ਼ਰੂਰ ਕੂਚ ਕਰਾਂਗੇ।
ਬਿਲਕੁਲ, ਇਹ ਸਰਕਾਰ ਨੂੰ ਵਹਿਮ ਆ ਵੀ ਕਿਸਾਨ ਜਾਂ ਅੱਡ ਆ ਜਾਂ ਵੱਖ ਆ, ਇਹ ਕੋਈ ਗੱਲ ਨਹੀਂ ਹੈਗੀ। ਇਹ ਸਾਰੇ ਕਿਸਾਨ ਆ ਜਿਹੜੇ ਕਿਸਾਨ ਕਿਸਾਨਾਂ ਦੀ ਲੜਾਈ ਲੜਦੇ ਪਏ ਆ। ਪਹਿਲੀ ਗੱਲ ਤਾਂ ਸਾਰੀ ਲਕਾਈ ਇੱਕ ਆ, ਕਿਉਂਕਿ ਜਿਹੜਾ ਮੋਦੀ ਸਰਕਾਰ ਦਾ ਹੱਲਾ ਹੈ ਬਹੁਤ ਵੱਡਾ, ਸਾਰੀ ਲਕਾਈ ਤੇ ਮਜ਼ਦੂਰਾਂ ਤੇ, ਕਿਸਾਨਾਂ ਤੇ, ਵਪਾਰੀਆਂ ਤੇ, ਡਰਾਈਵਰਾਂ ਤੇ ਬਹੁਤ ਵੱਡੇ ਜਿਹੜੇ ਉਹ ਕਾਨੂੰਨ ਲੈ ਕੇ ਆ ਰਹੇ ਆ, ਹੱਲਾ ਬੋਲ ਰਹੇ ਆ, ਉਹਨੂੰ ਰੋਕਣ ਲਈ ਸਾਰੇ ਲੋਕ ਆ ਜਿਹੜੇ ਉਹ ਇਕਜੁੱਟ ਆ, ਅੱਜ ਵੀ ਇਕਜੁੱਟ ਆ ਤੇ ਇਕਜੁੱਟ ਰਹਿਣਗੇ। ਜੇ ਦਿੱਲੀੋਂ ਸਾਨੂੰ ਕੋਈ ਵੀ ਕਾਲ ਆਉਂਦੀ ਆ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ। ਅਸੀਂ ਅੱਜ ਵੀ ਉਹਨਾਂ ਦੀ ਪਿੱਠ ਤੇ ਖੜੇ ਆ ਤੇ ਕੱਲ ਨੂੰ ਵੀ ਉਹਨਾਂ ਦੀ ਪਿੱਠ ਤੇ ਖੜਾਂਗੇ। ਆਪਦੇ ਕਿਸਾਨ ਭਰਾਵਾਂ ਨਾਲ ਅਸੀਂ ਸ਼ਹਾਦਤ ਨਹੀਂ ਹੋਣ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਜਿਹੜਾ ਤਲਵੰਡੀ ਟੋਲ ਪਲਾਜ਼ਾ ਫ੍ਰੀ ਕੀਤਾ ਹੋਇਆ ਹੈ, ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੱਡੇ ਜਿਹੜੇ ਐਲਾਨ ਕੀਤੇ ਨੇ ਕਿ ਜੇਕਰ 18 ਤਰੀਕ ਨੂੰ ਸਾਡੀ ਮੀਟਿੰਗ ਹੋਵੇਗੀ, ਜੇਕਰ ਹਰਿਆਣਾ ਸਰਕਾਰ ਇਸੇ ਤਰ੍ਹਾਂ ਹੀ ਕਿਸਾਨਾਂ ਦੇ ਨਾਲ ਧੱਕਾ ਕਰੇਗੀ ਤਾਂ ਹੋ ਸਕਦਾ ਸਾਨੂੰ ਵੱਡਾ ਫੈਸਲਾ ਲੈਣਾ ਪਵੇ, ਸਾਨੂੰ ਵੀ ਉੱਥੇ ਪਹੁੰਚਣਾ ਪਵੇ। ਤਾਂ ਜੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, ਇੱਕ ਹੈ, ਉਹ ਵੀ ਸਾਡੇ ਭਰਾ ਨੇ, ਭਲਾ ਗੈਰ ਸਿਆਸੀ ਐਸਕੇਐਮ ਹੈ, ਭਲਾ ਸਿਆਸੀ ਐਸਕੇਐਮ ਹੈ, ਸਾਰੇ ਇਕੱਠੇ ਨੇ। ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋ ਸਕਦਾ ਜਿਵੇਂ ਅੱਜ ਅਚਾਨਕ ਜਿਹੜਾ ਇਹ ਫੈਸਲਾ ਲੈਣਾ ਪੈ ਗਿਆ ਹੈ, ਪੂਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਉਹਨਾਂ ਨੂੰ ਫ੍ਰੀ ਕਰਨੇ ਪੈ ਗਏ ਨੇ, ਤਾਂ 18 ਤਰੀਕ ਨੂੰ ਦਿੱਲੀ ਨੂੰ ਕੂਚ ਕਰਨ ਦਾ ਜਿਹੜਾ ਐਸਕੇਐਮ ਵੱਲੋਂ ਜਿਹੜਾ ਫੈਸਲਾ ਲੈਣਾ ਪੈ ਸਕਦਾ ਹੈ। ਫਿਲਹਾਲ ਜਿਹੜਾ ਕੱਲ੍ਹ ਦੀ 16 ਤਰੀਕ ਨੂੰ ਜਿਹੜਾ ਪੂਰਾ ਭਾਰਤ ਪੰਜਾਬ ਜਿਹੜਾ ਇਹਨਾਂ 37 ਜਥੇਬੰਦੀਆਂ ਜਿਹੜੀਆਂ ਐਸਕੇਐਮ ਦੀਆਂ ਉਹਨਾਂ ਵੱਲੋਂ ਬੰਦ ਕੀਤਾ ਜਾਵੇਗਾ। 18 ਤਰੀਕ ਨੂੰ ਮੀਟਿੰਗ ਹੋਊਗੀ ਤੇ 18 ਤਰੀਕ ਨੂੰ ਇਹਨਾਂ ਵੱਲੋਂ ਕੀ ਫੈਸਲਾ ਲਿਆ ਜਾਂਦਾ ਮੀਟਿੰਗ ਦੇ ਵਿੱਚ, ਜਾਂ ਉਸ ਤੋਂ ਪਹਿਲਾਂ ਹਰਿਆਣਾ ਸਰਕਾਰ ਕਿਤੇ ਨਾ ਕਿਤੇ ਨਰਮ ਹੁੰਦੀ ਹੈ, ਉਹਨਾਂ ਦਾ ਰਵੱਈਆ ਜਾਂ ਡਾਊਨ ਹੁੰਦਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਊਗੀ। Gurjeet Singh Ramana, D5 channel Punjabi, toll plaza Talwandi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।